ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਮੇਰੇ ਪਿਆਰੇ ਮਹਿਬੂਬ ਨੂੰ ਸੇਵਕਾਂ ਦਾ, ਮੁਰੀਦਾਂ ਦਾ ਹਾਲ ਦੱਸਣਾ। ਕਿਉਂ ਜੀ? ਕਿਉਂਕਿ ਸਰਦੀ ਬੜੀ ਹੈ, ਲੋਕ ਘਰਾਂ 'ਚ ਆਰਾਮ ਕਰ ਰਹੇ ਆ, ਰਜਾਈਆਂ 'ਚ ਨੇ, ਤੁਲਾਈਆਂ 'ਚ ਨੇ। ਸਾਈਂ ਜੀ, ਮੇਰੇ ਮਿੱਤਰਾ, ਜੇ ਤੁਹਾਡੀ ਯਾਦ ਭੁੱਲ ਜਾਏ ਤੇ ਗਰਮ ਰਜਾਈਆਂ ਬਿਮਾਰੀ ਬਣ ਜਾਂਦੀਆਂ ਨੇ। ਲੋਕ ਮਹੱਲਾਂ ਵਿੱਚ ਰਹਿੰਦੇ ਆ, ਤੇਰਾ ਸਿਮਰਨ ਭੁੱਲ ਜਾਏ ਤੇ ਮਹੱਲ ਇਸ ਤਰ੍ਹਾਂ ਨੇ ਜਿਵੇਂ ਨਾਗਾਂ ਦੇ ਵਿੱਚ, ਸੱਪਾਂ ਦੇ ਵਿੱਚ ਰਹਿਣਾ ਹੈ। ਲੋਕ ਸਰਦੀ ਦੂਰ ਕਰਨ ਲਈ ਆ ਚੀਜ਼ਾਂ ਵਰਤਦੇ ਆ, ਸ਼ਰਾਬ ਆਦਿਕ। ਕਹਿਣ ਲੱਗੇ ਕਾਹਦੇ ਨਸ਼ੇ ਵਾਲੇ, ਤੇਰੇ ਤੋਂ ਬਿਨਾ ਸੱਚੀ ਮੁੱਚੀ ਜਿਹੜੀਆਂ ਸੁਰਾਈਆਂ ਨੇ, ਸੂਲ ਨੇ, ਪਿਆਲੇ ਖੰਜਰ ਨੇ, ਤੇਰੀ ਯਾਦ ਤੋਂ ਬਿਨਾ ਇਸ ਤਰ੍ਹਾਂ ਜਿਉਣਾ ਹੈ ਕਿਵੇਂ ਜਿਵੇਂ ਕਸਾਈਆਂ ਦਾ ਬਿੰਗ ਹੁੰਦਾ ਹੈ। ਉਂਝ ਬਿੰਗ ਇੱਕ ਹੁੰਦਾ ਸ਼ਸਤਰ ਹੀ ਕਹਿ ਲੋ, ਉਹ ਕਈ ਵਾਰੀ ਪਿਛਲੇ ਪਾਸਿਓਂ ਪਾ ਕੇ ਆਂਦਰਾਂ ਖਿੱਚਦੇ ਆ, ਪਰ ਇਹਦੇ ਸਿੱਧੇ ਅਰਥ ਕੀਤੇ ਆ ਦੁੱਖ, ਕਸ਼ਟ। ਉੱਥੇ ਸਾਹਿਬ ਨੇ ਫਰਮਾਇਆ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਇਹ ਸ਼ਿਖਰ ਹੈ ਜੀ। ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਨਾਗ ਨਿਵਾਸਾਂ ਦੇ ਰਹਿਣਾ। ਮੈਂ ਬਿਲਕੁਲ ਇਹਦੀ ਚੀਰ ਫਾੜ ਕੇ ਨਹੀਂ ਕਰਨ ਲੱਗਾ ਵੀ ਕਿੰਨੇ ਕੀ ਲਿਖਿਆ, ਪਰ ਉੱਤਰ ਹਰ ਸ਼ਬਦ ਦਾ ਮੇਰੇ ਕੋਲ ਹੈ। ਜਿਹਨੂੰ ਜੋੜਿਆ ਜਾਂਦਾ ਹੈ ਨਾ ਆਸ਼ਿਕ ਮਸ਼ੂਕਾਂ ਨਾਲ, ਇੱਥੇ ਮੁਰੀਦ ਕਹਿ ਰਿਹਾ ਹੈ, ਮਸ਼ੂਕ ਆਸ਼ਿਕ ਨੂੰ ਨਹੀਂ ਕਹਿ ਰਹੀ, ਯਾਦ ਰੱਖਿਓ। ਇਹ ਲਫ਼ਜ਼ ਵੱਲ ਧਿਆਨ ਦਿਆ ਜੇ ਮੈਂ ਇਸ਼ਾਰਾ ਕਰ ਚੱਲਿਆ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਮੇਰੇ ਸੱਜਣਾ, ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਜਿਹਦੇ ਨਾਲ ਜੋੜ ਕੇ ਖੰਡਨ ਕੀਤਾ ਜਾਂਦਾ, ਉਹ ਤੇ ਦਾਰੂ ਪੀਂਦੀ ਨਹੀਂ ਸੀ। ਉਹ ਦਾਰੂ ਪੀਂਦੀ ਸੀ? ਇਹ ਸਿਰਫ ਤੁਸੀਂ ਸਮਝ ਰਹੇ ਹੋ ਇਸ ਗੱਲ ਨੂੰ, ਮੈਂ ਅਰਥ ਕਰਾਂਗਾ। ਤੇਰੇ ਤੋਂ ਬਿਨਾਂ ਮੇਰੇ ਮਿੱਤਰ ਨੂੰ ਸੁਨੇਹਾ ਦੇਣਾ, ਮਿੱਤਰ ਪਿਆਰੇ ਨੂੰ। ਕੁਝ ਵਿਦਵਾਨ ਕਹਿੰਦੇ ਨੇ ਕਿ ਭਾਈ ਸੰਗਤ ਸਿੰਘ ਦੇ ਰਾਹੀਂ ਪੈਗਾਮ ਪਹੁੰਚਾ ਰਹੇ ਆ, ਪਰ ਅਸਲ ਵਿੱਚ ਇੱਕ ਖਿਆਲ ਵੀ ਹੈ ਨਾ ਪਿਆਰੇ ਦੀ ਆਪਣੀ, ਉਸ ਦੀ ਵਿਛੋੜੇ ਵਿੱਚ ਵੀ ਸ਼ਬਦ ਵਰਤਦੇ ਆ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਤੇਰੇ ਤੋਂ ਬਿਨਾਂ ਕਾਹਦੇ ਬਿਸਤਰੇ ਲਏ। ਤੇ ਅੱਜ ਬਿਸਤਰਾ ਕੋਈ ਨਹੀਂ, ਜੰਡ ਹੈ। ਅੱਜ ਬਿਸਤਰਾ ਕੋਈ ਨਹੀਂ, ਠੰਡੀ ਸੀਤ ਹੈ। ਮੈਂ ਚੰਗਾ ਵਾਂ ਰਜਾਈਆਂ ਨਾਲੋਂ, ਘੱਟੋ ਘੱਟ ਪਿਆਰਿਆ ਤੇਰੀ ਯਾਦ ਤੇ ਨਹੀਂ ਨਾ ਵਿਸਰੀ। ਇਹਦੇ ਅਰਥ ਇਉਂ ਕਰੀਏ, ਇਹਦੇ ਅਰਥ ਇਉਂ ਨੇ, ਧਣੀ ਵਿਹੂਣਾ ਪਾਟ ਪਟੰਬਰ, ਮੈਂ ਸਿਰਫ ਪ੍ਰਮਾਣ ਦੇ ਦੇਣਾ, ਧਣੀ ਵਿਹੂਣਾ ਪਾਟ ਪਟੰਬਰ ਭਾਈ ਸੇਤੀ ਜਾਲੇ। ਜੇ ਸੱਜਣਾ ਤੂੰ ਹੀ ਕਹੋ ਨਹੀਂ ਤੇ ਰੇਸ਼ਮ ਦੇ ਕੱਪੜੇ ਕੀ ਅੱਗ ਲੱਗ ਗਈ। ਧੂੜੀ ਵਿੱਚ ਲੁਡੰਦੜੀ ਡੱਡੇ ਨਾਲ, ਧੂੜੀ ਵਿੱਚ ਲੁਡੰਦੜੀ ਸੋਹਾ ਨਾਨਕ ਤੈ ਸਹਿ ਨਾਲੇ। ਇਹਦੇ ਅਰਥ ਦੋ ਤਰੀਕੇ ਨਾਲ ਕਰੀਏ। ਸੁੰਦਰ ਸੇਜ ਅਨੇਕ ਸੁਖ ਰਸ ਭੋਗਣ ਪੂਰੇ, ਤੁਧ ਬਿਨ ਰੋਗ ਰਜਾਈਆਂ ਦਾ ਓਢਣ। ਤੇਰੀ ਯਾਦ ਨਹੀਂ ਸੋਨੇ ਦੇ ਘਰ, ਸੋਨੇ ਦੇ ਪਲੰਗ, ਸੋਨੇ ਦੇ ਭਾਂਡੇ, ਤੇਰੀ ਯਾਦ ਕੋਈ ਨਹੀਂ। ਹਰ ਪਦਾਰਥ ਮੇਰੇ ਕੋਲ, ਮੈਂ ਕੀ ਕਰਨਾ ਇਹਨਾਂ ਪਦਾਰਥਾਂ ਨੂੰ। ਸੁੰਦਰ ਸੇਜ ਅਨੇਕ ਸੁਖ ਰਸ ਭੋਗਣ ਪੂਰੇ, ਗ੍ਰਹਿ ਸੋਇਨ ਚੰਦਨ ਸੁਗੰਧ ਲਏ ਮੋਤੀ ਹੀਰੇ, ਮਨ ਇੱਛੇ ਸੁਖ ਮਾਣਦਾ ਕਿਛ ਨਾਹਿ ਵਸੂਰੇ, ਸੋ ਪ੍ਰਭ ਚਿਤ ਨਾ ਆਵੀ ਬਿਸਟਾ ਕੇ ਕੀਰੇ। ਇਹਦੇ ਅਰਥ ਯੂੰ ਕਰੋ, ਬਸਤਾ ਟੁੱਟੀ ਝੁੰਪੜੀ ਚੀਰ ਸਭ ਛਿੰਨਾ, ਜਾਤ ਨਾ ਪਤ ਨਾ ਆਦਰੋ ਉਦਿਆਨ ਪਰਮਿੰਨਾ, ਉਹ ਮਿੱਤਰ ਨਾ ਇਠ ਤਨ ਰੂਪਹੀਨ ਕੀ ਸਾਕ ਨਾ ਸੀਨਾ। ਕੁਛ ਵੀ ਕੋਲ ਨਹੀਂ, ਪਰ ਗੁਰਮੁਖੋ ਰਾਜਾ ਸਗਲੀ ਸ੍ਰਿਸ਼ਟ ਕਾ। ਹਾਂ, ਧੰਨ ਗੁਰੂ ਗੋਬਿੰਦ ਸਿੰਘ ਸ਼ਹਿਨਸ਼ਾਹ ਦਾ ਸ਼ਹਿਨਸ਼ਾਹ, ਰਾਜਾ ਸਗਲੀ ਸ੍ਰਿਸ਼ਟ ਕਾ, ਹਰ ਨਾਮ ਮਨ ਭਿੰਨਾ। ਇਹ ਚਰਨ ਕਮਲੇ ਆਪਾਂ ਅਰਦਾਸ ਕਰਕੇ ਜਾਣਾ, ਸਾਨੂੰ ਧੂੜੀ ਬਖਸ਼ਿਓ ਗੁਰੂ ਗੋਬਿੰਦ ਸਿੰਘ ਜੀ। ਰਾਜਾ ਸਗਲੀ ਸ੍ਰਿਸ਼ਟ ਕਾ ਹਰ ਨਾਮ ਮਨ ਭਿੰਨਾ, ਤਿਸ ਕੀ ਧੂੜ ਮਨ ਉਧਰੈ ਪ੍ਰਭ ਹੋਏ ਸੋ ਪ੍ਰਸੰਨਾ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਮਿੱਤਰਾ ਸੱਚੀ ਵਿੱਚ ਤੈਨੂੰ ਯਾਰੀ, ਤੇਰੇ ਨਾਲ ਯਾਰੀ ਪਾਈ ਏ। ਉਂਝ ਮੈਂ ਫਿਰ ਤੁਹਾਨੂੰ ਬੇਨਤੀ ਕਰਾਂ ਭਾਈ ਸਾਹਿਬ, ਗੁਰੂ ਗ੍ਰੰਥ ਸਾਹਿਬ 'ਚ ਇੱਕ ਇਹ ਖੂਬਸੂਰਤੀ ਹੈ ਸ਼ਬਦਾਂ ਦੀ। ਉਂਝ ਤੇ ਇੱਕ ਮੇਰੇ ਮੂੰਹੋਂ ਨਿਕਲਿਆ, ਉਂਝ ਤੇ ਬੇਅੰਤ ਨੇ ਨਾ। ਜਿੱਥੇ ਵੀ ਲਫ਼ਜ਼, ਮੈਂ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰ ਰਿਹਾ, ਜੱਜੇ ਨਾਲ ਆਏਗਾ, ਜਾਰ, ਇੱਕ ਵਾਰੀ ਚੋਰ ਜਾਰ ਜੁਆਰ ਤੇ ਬੁਰਾ, ਚੋਰਾਂ ਜਾਰਾਂ ਰੰਡੀਆਂ ਕੁੱਟਣੀਆਂ ਦੀਬਾਨ, ਚੋਰਾਂ ਜਾਰਾਂ ਤੈ ਤੈ ਨਹੀਂ ਤੈ ਤੈ ਕੁੜਿਆਰਾਂ, ਜਿੱਥੇ ਵੀ ਪੂਰੇ ਗੁਰੂ ਗ੍ਰੰਥ ਸਾਹਿਬ ਚ ਜੱਜੇ ਨਾਲ ਆਏਗਾ ਉਹਦਾ ਅਰਥ ਹੈ ਦੁਨਿਆਵੀ ਯਾਰ ਤੇ ਸ਼ਬਦ ਵਰਤਾ ਵਿਭਚਾਰ। ਪਰ ਜਿੱਥੇ ਗੁਰੂ ਗ੍ਰੰਥ ਸਾਹਿਬ ਯਈਏ ਨਾਲ ਆਏਗਾ ਉਹਦਾ ਅਰਥ ਬੜਾ ਪਵਿੱਤਰ ਹੈ। ਸੁਣ ਯਾਰ ਹਮਾਰੇ ਸੱਜਣ ਯਾਰ ਵੇ ਪ੍ਰਹੱਬੇ ਸਖੀਆਂ, ਇੱਥੇ ਸ਼ਬਦ ਵਰਤਿਆ ਯਾਰੜੇ ਦਾ ਸਾਨੂੰ ਸੱਤਰ ਚੰਗਾ, ਜੱਜੇ ਨਾਲ ਨਹੀਂ ਯਈਏ ਨਾਲ ਹੈ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਤੇਰੇ ਤੋਂ ਬਿਨਾ ਕੱਪੜੇ ਕਾਹਦੇ ਓਏ। ਜਲ ਥਲ ਨੀਰ ਭਰੇ ਸੀਤਲ ਪਵਨ ਝੁਲਾਰ ਦੇ, ਸੇਜੜੀਆਂ ਸਵਨ ਸੁਪਰ ਕੱਪੜ ਭੋਗ, ਸਭ ਕੁਝ ਹੈ। ਪਰ ਮਹਾਰਾਜ ਕਹਿੰਦੇ ਜੇ ਸਾਈਂ ਭੁੱਲ ਜਾਏ ਤੇ ਠੰਡੀਆਂ ਹਵਾਵਾਂ ਤੱਤੀਆਂ ਹੋ ਜਾਂਦੀਆਂ ਨੇ। ਮੈਂ ਫਿਰ ਬੇਨਤੀ ਕਰਾਂ, ਤੱਤੀਆਂ ਹਵਾਵਾਂ ਜਿਹੜੀਆਂ ਨੇ ਉਹ ਉਹ ਵੀ ਦੁੱਖ ਦਿੰਦੀਆਂ ਨੇ। ਸੁਪਰ ਕੱਪੜ ਭੋਗ ਨਾਨਕ ਪਿਰੀ ਵੀ ਹੋਣੀ ਤੱਤੀਆ। ਹਜ਼ੂਰ ਕਹਿ ਰਹੇ ਨੇ ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਨਾਗ ਨਿਵਾਸਾਂ ਦੇ ਨਿਵਾਸ ਦਰ ਤੇ ਮਹਲ, ਭਲੀ ਸੁਹਾਵੀ ਛਾਪਰੀ ਜਾਂ ਮੈਂ ਗੁਣ ਗਾਏ, ਕਿਤੀ ਕਾਮਨਾ ਧੌਲ ਹਰ ਜਿਤ ਹਰ ਬਿਸਰਾਏ। ਸੱਪਾਂ 'ਚ ਰਹਿਣਾ ਹੈ। ਉਂਝ ਇਹਦੇ ਜੇ ਅਰਥ ਹੋਰ ਗਹਿਰੇ ਇਹਨਾਂ ਨੂੰ ਪ੍ਰਤੀਕਾਂ 'ਚ ਲਾਂਗੇ ਤੇ ਅਰਥ ਬੜੇ ਹੋਰ ਬਣ ਜਾਣੇ ਨੇ। ਸੱਪ ਨਿੰਦਕ ਵੀ ਹੁੰਦਾ ਹੈ, ਸੱਪ ਭਲੇ ਵਾਲੇ ਦਾ ਬੁਰਾ ਕਰ ਜਾਂਦਾ। ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਨਾਗ ਨਿਵਾਸਾਂ ਦਾ ਨਾਗ ਨਿਵਾਸਾਂ ਦੇ ਰਹਿਣਾ। ਸੂਲ ਸੁਰਾਹੀ ਆ ਬੈਠੇ ਨੇ ਸਿਆਲ ਚ ਸੁਰਾਈਆਂ ਭਰ ਕੇ ਪੀ ਰਿਹਾ, ਇਹਨਾਂ ਨੇ ਸੂਲ ਚੁੱਭ ਗਿਆ ਇਹਨਾਂ ਨੂੰ, ਸੂਲ ਉੱਠੇਗਾ, ਰੱਬ ਦੀ ਬੰਦਗੀ ਨਹੀਂ। ਖੰਜ਼ਰ ਪਿਆਲਾ, ਇਹ ਪਿਆਲੇ ਖੰਜ਼ਰ ਨੇ ਚੀਰਨਗੇ ਅੰਦਰ ਨੂੰ। ਬਿੰਗ ਕਸਾਈਆਂ ਦਾ ਸਹਿਣਾ, ਸੱਚੀ ਮੁੱਚੀ ਤੇਰੇ ਨਾਮ ਨੂੰ ਭੁੱਲਣਾ ਕਸਾਈ ਦਾ ਬਿੰਗ ਸਹਿਣਾ ਹੈ। ਕਹਿੰਦੇ ਨੇ ਮੈਨੂੰ ਕੋਈ ਮਹੱਲ ਚੇਤੇ ਨਹੀਂ, ਯਾਰੜੇ ਦਾ ਸਾਨੂੰ ਸੱਥਰ ਚੰਗਾ, ਬਸ ਅਸੱਥਰ ਜ਼ਮੀਨ ਭੱਠ ਜਿਤ ਕਰ ਹਰ ਜਿਤ ਕਰ ਹਰ ਕੰਤ ਨਾ ਪ੍ਰਗਟਈ, ਭੱਠ ਨਗਰ ਸੇ ਗ੍ਰਾਮ। ਭੱਠ ਗਏ। ਮਹਾਰਾਜ ਕਹਿ ਰਹੇ ਨੇ ਯਾਰੜੇ ਦਾ ਸਾਨੂੰ ਸੱਥਰ ਚੰਗਾ, ਭੱਠ ਖੇੜਿਆਂ ਦਾ ਰਹਿਣਾ। ਖੇੜਾ ਦਾ ਅਰਥ ਹੈ ਖੁਸ਼ੀ। ਮੇਰੀ ਬੇਨਤੀ ਹੈ, ਉੱਥੇ ਬੜਾ ਅਰਥ ਕੀਤੇ ਰੰਗਪੁਰ ਖੇੜੇ ਦੇ, ਖੇੜੇ ਤਾਂ ਕਈ ਬਣਦੇ ਆ, ਮਨ ਖਿੜਿਆ ਹਰਿਆ ਬਾਗ ਗੁਰੂ ਗ੍ਰੰਥ ਸਾਹਿਬ ਚ ਆਉਂਦਾ। ਮੇਰੀ ਫਿਰ ਬੇਨਤੀ, ਬਚਕਾਨੀਆਂ ਗੱਲਾਂ ਛੱਡ ਕੇ ਮਹਾਰਾਜ ਕਹਿੰਦੇ ਨੇ ਭੱਠ ਖੇੜਿਆਂ ਦਾ ਰਹਿਣਾ, ਦੁਨਿਆਵੀ ਖੁਸ਼ੀਆਂ ਦਾ ਰਹਿਣਾ ਭੱਠ 'ਚ ਪੈ ਜਾਏ, ਮੈਨੂੰ ਸੱਥਰ ਚੰਗਾ ਹੈ, ਪੁੱਤਰਾਂ ਦੇ ਜਾਣ ਤੋਂ ਬਾਅਦ ਵੀ ਤੇਰੀ ਯਾਦ ਪਈ ਆਉਂਦੀ ਹੈ। ਸਮਾਪਤੀ ਤੇ ਇੱਥੋਂ ਸਤਿਗੁਰੂ ਤੁਰੇ। ਥੋੜਾ ਜਿਹਾ ਕੀ ਅਵਸਥਾ ਹੈ, ਮੈਂ ਇੱਕ ਇੱਕ ਸਾਲ ਕਹਿ ਕੇ ਗਿਆ ਸਾਂ, ਨੰਦੇੜ ਪਹੁੰਚਦੇ ਆ, ਆਪਣਾ ਤੇ ਕੋਈ ਸਿਸਟਮ ਨਹੀਂ ਨਾ। ਜਹਾਂਗੀਰ ਸ਼ਹੀਦ ਕਰਦਾ, ਪਰ ਹਜ਼ੂਰ ਗੱਲ ਕਰਦੇ ਆ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ। ਔਰੰਗਜ਼ੇਬ ਜ਼ੁਲਮ ਕਰਦਾ, ਬਹਾਦਰ ਸ਼ਾਹ ਨੂੰ ਮਿਲਦੇ ਆ ਗੁਰੂ ਗੋਬਿੰਦ ਸਿੰਘ। ਜਦੋਂ ਮਹਾਰਾਜ ਨੰਦੇੜ ਗਏ ਜੀ, ਗੁਰੂ ਗੋਬਿੰਦ ਸਿੰਘ ਜੀ ਦੀ ਉਸ ਵਕਤ ਉਮਰ ਇਕਤਾਲੀ ਸਾਲ ਦੇ ਕਰੀਬ ਸੀ, ਹਨਾ, ਕਰੀਬ ਮੈਂ ਸ਼ਬਦ ਵਰਤਿਆ, ਵੱਧ ਕਹਿ ਲਓ, ਮਹੀਨਾ ਦੋ ਘੱਟ। ਤੇ ਬਹਾਦਰ ਸ਼ਾਹ ਤਰੇਹਠ ਸਾਲ ਦਾ ਸੀ। ਜਿੱਥੇ ਗੁਰਦੁਆਰਾ ਹੀਰਾ ਘਾਟ ਹੈ ਬਾਹਮਣਵਾੜਾ, ਇੱਥੇ ਸਤਿਗੁਰੂ ਜੀ ਨੂੰ ਜਦੋਂ ਆਪਣੇ ਟੈਂਟ 'ਚ ਮਿਲਦਾ ਹੈ ਤੇ ਉਹ ਮਹਾਰਾਜ ਜੀ ਨੂੰ ਕੱਲਿਆਂ ਗੱਲ ਪੁੱਛਦਾ ਹੈ। ਮੈਂ ਇੱਕ ਵਾਰ ਅਰਜ਼ ਕੀਤੀ ਸੀ, ਇੱਥੇ ਤੁਹਾਨੂੰ ਯਾਦ ਆ ਜਾਣਾ। ਕਹਿੰਦਾ ਸਤਿਗੁਰੂ ਸਾਹਿਬ ਜੀ ਨੂੰ ਜੀ ਆਪ ਜੀ ਦਾ ਜਨਮ ਪਟਨਾ ਸਾਹਿਬ ਹੋਇਆ, ਪੰਜਾਬ ਰਹੇ, ਤੁਹਾਡੇ ਚਾਰ ਪੁੱਤਰ, ਪਿਤਾ ਜੀ, ਮਾਂ ਪਿਆਰੇ, ਆਪ ਕੈਸਾ ਮਹਿਸੂਸ ਕਰਦੇ ਹੋ? ਕਿਉਂਕਿ ਕਿਸੇ ਦੇ ਦੁੱਖ ਨੂੰ ਖਰੋਦਣ ਲਈ ਕਰੀ ਬੰਦਾ ਸ਼ੁਰੂ ਕਰਦਾ ਹੈ ਤੇ ਕਮਜ਼ੋਰ ਮਨ ਆਪਣੇ ਦੁੱਖ ਦੀਆਂ ਪੰਡਾਂ ਖੋਲਦਾ ਹੈ। ਉਹ ਪੁੱਛਦਾ ਕਿਸ ਤਰ੍ਹਾਂ ਬੀਤੀ? ਇਹਦਾ ਮਤਲਬ ਸੀ ਕਿਤੇ ਗੁਰੂ ਗੋਬਿੰਦ ਸਿੰਘ ਦੇ ਸੀਨੇ ਵਿੱਚ ਕਿਤੇ ਬੀਜ ਇਹ ਤਾਂ ਨਹੀਂ ਪਿਆ ਮੇਰੇ ਨਾਲ ਮਾੜਾ ਹੋਇਆ। ਮਾਨ ਕਰੋ ਗੁਰਮੁਖੋ, ਤੁਹਾਡੇ ਪੈਗੰਬਰ ਵਰਗਾ ਦੁਨੀਆ 'ਚ ਕੋਈ ਪੈਗੰਬਰ ਨਹੀਂ ਜੇ।
ਇੱਥੇ ਮਹੱਲਾਂ ਤੋਂ ਛਾਲਾਂ ਮਾਰ ਕੇ ਮਰਦੇ ਦੇਖੇ ਆ ਪੁੱਤਰਾਂ ਦੇ ਵਿਜੋਗ 'ਚ, ਇੱਥੇ ਅੱਖਾਂ ਤੇ ਪੱਟੀਆਂ ਬੰਨ੍ਹਦੇ ਦੇਖਿਆ। ਤਾਂ ਹੀ ਤਾਂ ਨਾ ਹੁਣ ਜੇ ਕੋਈ ਪੁੱਛੇ ਵੀ ਇਹ ਚਮਕੌਰ ਸਾਹਿਬ ਕੀ ਹੋਇਆ, ਮਾਛੀਵਾੜੇ ਕੀ ਹੋਇਆ, ਇੱਥੇ ਕੀ ਹੋਇਆ, ਜੋ ਕੁਝ ਇੱਥੇ ਹੋਇਆ ਉਹ ਇਹੋ ਜਿਹਾ ਬੀਜ ਬੀਜ ਗਏ ਜੀ। ਮਾਤ ਗੁਜਰੀ ਜੀ ਨੇ ਲਾਲ ਤੋਰਿਆ, ਆਪਾਂ ਅੱਗੇ ਪਹੁੰਚ ਰਿਹਾ ਕੱਲ ਨੂੰ। ਸਤਿਗੁਰਾਂ ਨੇ ਸਾਹਿਬਜ਼ਾਦੇ ਤੋਰੇ। ਇਸੇ ਬੀਜ ਕਰਕੇ ਲਾਹੌਰ ਬੈਠੀ ਬੀਬੀ ਨਾਲੇ ਚੱਕੀ ਪੀਹ ਰਹੀ ਹੈ, ਦਾਣੇ ਪੀਹ ਰਹੀ ਹੈ, ਤੇ ਨਾਲੇ ਪੁੱਤਰ ਦੀ ਸਿਰੀ ਆਂਦਰਾਂ ਗਲੇ 'ਚ ਪਾ ਕੇ ਸ਼ਾਮ ਨੂੰ ਸੋਦਰ ਵੇਲੇ ਕਹਿੰਦੀ ਏ, ਚਾਰ ਪਹਿਰ ਦਿਨ ਸੁੱਖ ਦਾ ਨਿਕਲ ਗਿਆ, ਮਿਹਰ ਕਰੀਂ ਰਾਤ ਸੁੱਖ ਦੀ ਨਿਕਲੇ। ਇਹ ਉਹਦੀ ਧੀ ਹੈ ਜਿਹੜਾ ਕਹਿ ਰਿਹਾ ਯਾਰੜੇ ਦਾ ਸਾਨੂੰ ਸੱਥਰ ਚੰਗਾ। ਮੈਂ ਫਿਰ ਬੇਨਤੀ ਕੀਤੀ, ਇਸ ਚੀਜ਼ ਨੂੰ ਦੁਨਿਆਵੀ ਇਤਿਹਾਸ ਨਾ ਸਮਝੀਏ, ਇਹ ਸੀਨਾ ਬਸੀਨਾ ਅੱਗੇ ਰਹਿਮਤ ਚੱਲਦੀ। ਕਹਿਣ ਲੱਗਾ ਮਹਾਰਾਜ ਕਿਸ ਤਰ੍ਹਾਂ ਬੰਦਾ ਕਈ ਵਾਰੀ ਡਿੱਗ ਹੀ ਪੈਂਦਾ, ਸੱਚੀ ਰੋਸੀ ਤੇ ਬੜੇ ਕਮਜ਼ੋਰ ਮਨ ਨੇ ਸਾਡੇ। ਬੰਦਾ ਅੱਖਾਂ ਭਰ ਕੇ ਕਹਿੰਦਾ ਮੇਰਾ ਪੁੱਤਰ ਇਹੋ ਜਿਹਾ ਸੀ, ਮੇਰਾ ਫਤਿਹ ਸਿੰਘ ਇਹੋ ਜਿਹਾ ਸੀ। ਮਹਾਰਾਜ ਜੀ ਦੇ ਨੇਤਰਾਂ 'ਚ ਲਾਲੀ ਆ ਗਈ ਜੀ। ਕਹਿੰਦਾ ਕਿਸ ਤਰ੍ਹਾਂ ਬੀਤੀ? ਹਜ਼ੂਰ ਨੇ ਕਿਹਾ ਮੈਂ ਬੁਲੰਦੀ ਸੇ ਗੁਜਰਾ, ਮੈਂ ਪਸਤੀ ਸੇ ਗੁਜਰਾ। ਬੁਲੰਦੀ ਦਰ ਤੇ ਜਦੋਂ ਹਾਥੀ ਵੀ ਚੌਰ ਕਰਦੇ ਆ, ਜਦੋਂ ਇੱਕ ਕਵੀ ਨੂੰ ਸੱਠ ਹਜ਼ਾਰ ਟਕਾ ਇਨਾਮ ਚ ਦਿੰਦੇ ਆ, ਇੰਨਾ ਪੈਸਾ। ਪਸਤੀ ਦਾ ਅਰਥ ਹੈ ਜਦੋਂ ਸੱਚੀ ਮੁੱਚੀ ਟਿੰਡ ਖੋਲ ਕੇ ਪਾਣੀ ਪੀਤਾ ਹੈ। ਮੈਂ ਬੁਲੰਦੀ ਸੇ ਗੁਜਰਾ, ਮੈਂ ਪਸਤੀ ਸੇ ਗੁਜਰਾ, ਜਹਾਂ ਸੇ ਵੀ ਗੁਜਰਾ ਬੜੀ ਮਸਤੀ ਸੇ ਗੁਜਰਾ। ਤੂੰ ਮੇਰਾ ਕੀ ਵਿਗਾੜ ਸਕਣਾ ਹੈ? ਬਸ ਆ ਜੇ ਗੁਰੂ ਗੋਬਿੰਦ ਸਿੰਘ ਜੀ ਦਾ ਅੰਦਰ ਯਾਰੜੇ ਦਾ ਸਾਨੂੰ ਸੱਥਰ ਚੰਗਾ, ਭੱਟ ਖੇੜਿਆਂ ਦਾ ਰਹਿਣਾ। ਮੈਂ ਤੁਹਾਡੇ ਸੰਗਤ ਦਾ ਰੋਮ ਰੋਮ ਕਰਕੇ ਸ਼ੁਕਰਗੁਜ਼ਾਰ ਹਾਂ।